ਇੱਕ ਵੀਰ ਜੀ ਆਹ ਦੇਖੋ, ਆਹ ਰੇਂਜ ਤੁਹਾਨੂੰ ਦਿਖਾਣੀ ਰਹਿ ਗਈ ਸੀ, ਡਿਜੀਟਲ ਪ੍ਰਿੰਟ ਵਾਲੇ ਸੂਟ ਹੈ।
ਇੱਥੇ ਫੋਟੋਆਂ ਬਣੀਆਂ ਹੋਈਆਂ ਨਾ ਭਾਜੀ?
ਹਾਂਜੀ ਵੀਰ ਜੀ, ਪ੍ਰਿੰਟ ਦੇਖੋ ਕਿੱਡਾ ਪਿਆਰਾ ਪ੍ਰਿੰਟ ਹੈ।
ਵਾਹ ਜੀ ਵਾਹ।
ਸੂਟ ਛੇ ਸੌ ਸਾਢੇ ਛੇ ਸੌ ਰੇਂਜ ਸੂਟ ਵਿਕਦਾ। ਨਾਲ ਇਹਦੇ ਨਾਲ ਵਧੀਆ ਲੈਸ ਵਾਲਾ ਆਊਗਾ ਦੁਪੱਟਾ, ਮਸਲੀਨ ਦਾ ਸੂਟ ਹੈ, ਰਿਆਉਣ ਦੀ ਸਲਵਾਰ ਹੈ। ਰੇਟ ਆਣਾ ਦੋ ਸੌ ਅੱਸੀ ਰੁਪਏ ਦਾ। ਆਹ ਦੇਖੋ, ਰੰਗ ਵੀ ਚਾਰ ਆਣਗੇ। ਇਸ ਤੋਂ ਬਾਅਦ ਵੀਰ ਜੀ ਆਹ ਦੇਖੋ ਡਿਜੀਟਲ ਪ੍ਰਿੰਟ ਦਾ ਸੂਟ, ਆਹ ਸੂਟ ਹੈ ਜੀ।
ਓਏ ਹੋਏ, ਕੀ ਬਾਤ ਹੈ! ਮਤਲਬ ਗਲੇ ਤੇ ਸੀਕੁਐਂਸ ਵਰਕ ਕੀਤਾ ਹੋਇਆ ਹੈ, ਸਾਰਾ ਡਿਜੀਟਲ ਦਾ ਸੂਟ ਆ ਗਿਆ ਨਾ ਜੀ।
ਹਾਂਜੀ, ਫੋਰ ਸਾਈਡ ਪ੍ਰਿੰਟ ਪੱਟੀ ਵਾਲਾ ਦੁਪੱਟਾ। ਸੂਟ ਵੀਰ ਜੀ ਛੇ ਸੱਤ ਸੌ ਰੁਪਏ ਰੇਂਜ ਸੂਟ ਵਿਕਦਾ, ਇਹ ਤਿੰਨ ਸੌ ਰੁਪਏ ਰੇਂਜ ਲੱਗੂਗਾ।
ਜੀ ਜੀ। ਹਾਂ ਹਾਂ।
ਰੰਗ ਇਹ 'ਚ ਵੀ ਚਾਰ ਮਿਲ ਜਾਣਗੇ। ਇਸ ਤੋਂ ਜੀ ਆਹ ਦੇਖੋ ਕਾਟਨ ਦਾ ਸੂਟ, ਨਾਲ ਇਹਦੇ ਨਾਲ ਕਢਾਈ ਵਾਲਾ ਕਾਟਨ ਦਾ ਹੀ ਦੁਪੱਟਾ। ਸੂਟ ਵਿਕਦਾ ਹੈਗਾ ਅੱਠ ਸੌ ਸਾਢੇ ਅੱਠ ਸੌ ਰੁਪਏ ਦਾ, ਇਹ ਲੱਗਣਾ ਜੀ ਸਿਰਫ ਸਾਢੇ ਚਾਰ ਸੌ ਰੁਪਏ ਦਾ,
ਮਤਲਬ ਜਿੱਥੇ ਇੰਨਾ ਵਰਕ ਕੀਤਾ ਹੋਇਆ ਥ੍ਰੈਡ ਦਾ, ਨਾਲ ਆ ਗਿਆ ਦੁਪੱਟਾ ਵੀ ਹੈਵੀ ਤੇ ਰੇਟ ਦੇਣਾ ਸਾਢੇ ਚਾਰ ਸੌ ਸਿਰਫ।
ਸਾਢੇ ਚਾਰ ਸੌ ਦਾ। ਆਹ ਦੇਖੋ ਜੀ, ਲੈਸ ਵਾਲਾ ਦੁਪੱਟਾ ਤੇ ਪੂਰਾ ਖੁੱਲਾ ਡੁੱਲਾ।
ਜੀ ਜੀ।
ਇਸ ਤੋਂ ਬਾਅਦ ਜੀ ਆਹ ਦੇਖੋ ਪ੍ਰਿੰਟਡ ਸੂਟ ਹੈ, ਉੱਪਰ ਆਰੀ ਦਾ ਆਊਗਾ ਜੀ ਕੰਮ।
ਇਹ ਅੱਜ ਕੱਲ੍ਹ ਡਿਮਾਂਡ ਵੀ ਬਹੁਤ ਚੱਲਦੀ ਵੀ ਨਾ ਇਹਦੀ ਭਾਜੀ।
ਹਾਂਜੀ, ਪ੍ਰਿੰਟ ਤੇ ਵਰਕ ਦੇਖੋ ਚੱਲ ਵੀ ਕਾਫੀ ਰਿਹਾ ਹੈਗਾ।
ਹਾਂ।
ਨਾਲ ਆਊਗਾ ਪੱਟੀ ਵਾਲਾ ਦੁਪੱਟਾ, ਸਾਰਾ ਪੂਰਾ ਵਧੀਆ ਡਾਇਮੰਡ ਵਰਕ ਹੋਇਆ ਨਾਲ ਰੰਗ।
ਜੀ ਜੀ।